ਬੀਤੇ ਕੱਲ੍ਹ ਹੋਈ ਪੰਜਾਬ ਕੈਬਨਿਟ ਮੀਟਿੰਗ 'ਚ ਨਵੀਂ ਸ਼ਰਾਬ ਨੀਤੀ ਨੂੰ ਮਨਜ਼ੂਰੀ ਦਿੱਤੀ ਗਈ ਹੈ, ਜਿਸ 'ਚ ਭਗਵੰਤ ਸਰਕਾਰ ਵੱਲੋਂ ਕਈ ਬਦਲਾਵ ਕੀਤੇ ਗਏ ਨੇ ਤੇ ਸਰਕਾਰੀ ਖਜ਼ਾਨਾ ਵਧਾਉਣ ਲਈ ਇਸ ਵਾਰ ਈ-ਟੈਂਡਰਿੰਗ ਰਾਹੀਂ ਕਾਰੋਬਾਰੀਆਂ ਨੂੰ ਸ਼ਰਾਬ ਵੇਚਣ ਦਾ ਲਾਇਸੈਂਸ ਲੈਣ ਲਈ ਪੰਜ ਲੱਖ ਦੀ ਫੀਸ ਭਰਨੀ ਪਵੇਗੀ, ਜੋ ਨੋਨ ਰਿਫੰਡੇਬਲ ਹੋਵੇਗੀ। ਤੇ ਸ਼ਰਾਬ ਲਾਇਸੈਂਸ ਤੇ ਸ਼ਰਾਬ ਨੀਤੀ ਦੇ ਵਿੱਚ ਕਈ ਵੱਡੇ ਬਦਲਾਵ ਕੀਤੇ ਗਏ ਨੇ, ਜਿਸ ਨਾਲ ਸਰਕਾਰੀ ਖਜ਼ਾਨਾ ਜ਼ਿਆਦਾ ਤੋਂ ਜ਼ਿਆਦਾ ਭਰ ਸਕੇ। ਆ ਹੁਣ ਤੁਹਾਨੂੰ ਦੱਸਦੇ ਹਾਂ ਸ਼ਰਾਬ ਨੀਤੀ 'ਚ ਕੀਤੇ ਗਏ ਉਹ ਦਸ ਵੱਡੇ ਬਦਲਾਵ ਜਿਨ੍ਹਾਂ ਨਾਲ ਆਮ ਲੋਕਾਂ ਦੀ ਜੇਬ ਤੇ ਅਸਰ ਪੈ ਸਕਦਾ ਹੈ। ਪਹਿਲਾ, ਇਸ ਵਾਰ ਪੰਜਾਬ 'ਚ ਸ਼ਰਾਬ ਕਾਰੋਬਾਰੀਆਂ ਦੇ ਦੋ ਸੌ ਸੱਤ ਗਰੁੱਪ ਬਣਾਏ ਗਏ ਨੇ, ਜਦਕਿ ਪਿਛਲੀ ਵਾਰ ਤਿੰਨ ਸੌ ਛੱਤੀ ਸਨ ਤੇ ਇੱਕ ਸਮੂਹ ਚਾਲੀ ਤੋਂ ਪੈਂਤੀ ਤੋਂ ਚਾਲੀ ਕਰੋੜ ਦਾ ਹੋਵੇਗਾ ਤੇ ਇਸ ਦੇ ਨਾਲ ਹੀ ਪਲੱਸ ਮਾਈਨਸ ਨੂੰ ਪੱਚੀ ਪਰਸੈਂਟ ਤੇ ਰੱਖਿਆ ਗਿਆ ਹੈ। ਦੂਸਰਾ, ਫੌਜੀਆਂ ਲਈ ਥੋਕ 'ਚ ਸ਼ਰਾਬ ਲਾਇਸੈਂਸ ਦੀ ਫੀਸ ਨੂੰ ਘਟਾਇਆ ਗਿਆ ਹੈ। ਪਹਿਲਾਂ ਇਹ ਪੰਜ ਲੱਖ ਸੀ, ਹੁਣ ਢਾਈ ਲੱਖ ਕਰ ਦਿੱਤੀ ਗਈ ਹੈ। ਤੇ ਤੀਸਰਾ, ਬੀਅਰ ਦੀ ਐਕਸਕਲੂਸਿਵ ਦੁਕਾਨਾਂ ਦੀ ਫੀਸ ਦੋ ਲੱਖ ਤੋਂ ਘਟਾ ਕੇ ਪੱਚੀ ਹਜ਼ਾਰ ਕਰ ਦਿੱਤੀ ਗਈ ਹੈ। ਚੌਥਾ, ਪੰਜਾਬ 'ਚ ਸ਼ਰਾਬ ਲਈ ਹੁਣ ਕੋਈ ਵੀ ਨਵਾਂ ਬੋਟਲਿੰਗ ਪਲਾਂਟ ਅਪਲਾਈ ਕਰ ਸਕਦਾ ਹੈ, ਯਾਨੀ ਕਿ ਕਿਸੇ ਨੇ ਸ਼ਰਾਬ ਦੀ ਬੋਟਲਿੰਗ ਪਲਾਂਟ ਲਗਾਉਣਾ ਹੋਵੇ ਤਾਂ ਉਹ ਅਪਲਾਈ ਕਰ ਸਕਦਾ ਹੈ ਈਜ਼ੀਲੀ। ਤੇ ਪੰਜਵਾਂ, ਕਾਉਸੈਸ ਇੱਕ ਰੁਪਏ ਤੋਂ ਵਧਾ ਕੇ ਡੇਢ ਰੁਪਏ ਪ੍ਰਤੀ ਲੀਟਰ ਕਰ ਦਿੱਤਾ ਗਿਆ ਹੈ। ਛੇਵਾਂ, ਫਾਰਮ ਹਾਊਸ ਸਟੇ 'ਚ ਸ਼ਰਾਬ ਲਾਇਸੈਂਸ ਤੇ ਪਹਿਲਾਂ ਬਾਰਾਂ ਬੋਤਲਾਂ ਰੱਖੀਆਂ ਜਾ ਸਕਦੀਆਂ ਸੀ, ਹੁਣ ਇਸ ਨੂੰ ਵਧਾ ਕੇ ਛੱਤੀ ਬੋਤਲਾਂ ਰੱਖ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਬੀਅਰ ਤੇ ਵਾਈਨ ਨੂੰ ਵੀ ਐਡ ਕੀਤਾ ਗਿਆ ਹੈ। ਸੱਤਵਾਂ, ਸ਼ਹਿਰ ਦੇ ਵਿੱਚ ਸਟੈਂਡ ਅਲੋਨ ਬੀਅਰ ਸ਼ਾਪ ਦੀ ਲਾਇਸੈਂਸ ਨੂੰ ਵੀ ਸਸਤਾ ਕਰ ਦਿੱਤਾ ਗਿਆ, ਜਿਸ ਦੀ ਫੀਸ ਪਹਿਲਾਂ ਦੋ ਲੱਖ ਸੀ, ਹੁਣ ਪੱਚੀ ਹਜ਼ਾਰ ਕਰ ਦਿੱਤੀ ਗਈ ਹੈ। ਤੇ ਅੱਠਵਾਂ, ਗਊ ਕਲਿਆਣ ਸ਼ੁਲਕ ਪੰਜਾਹ ਪਰਸੈਂਟ ਦੇ ਵਿੱਚ ਵਾਧਾ ਕੀਤਾ ਹੈ। ਪਹਿਲਾਂ ਉਹ ਇੱਕ ਰੁਪਏ ਸੀ, ਹੁਣ ਡੇਢ ਰੁਪਏ ਕਰ ਦਿੱਤਾ ਗਿਆ ਹੈ, ਜਿਸ ਨਾਲ ਦੋ ਹਜ਼ਾਰ ਪੱਚੀ ਛੱਬੀ ਚ ਗਊ ਕਲਿਆਣ ਸ਼ੁਲਕ ਸੋਲਾਂ ਕਰੋੜ ਤੋਂ ਵੱਧ ਕੇ ਚੌਵੀ ਕਰੋੜ ਹੋ ਜਾਵੇਗਾ। ਨੌਵਾਂ, ਭਾਰਤੀ ਸੈਨਾ ਲਈ ਥੋਕ ਲਾਇਸੈਂਸ ਨੂੰ ਵੀ ਸਸਤਾ ਕੀਤਾ ਗਿਆ ਹੈ, ਜਿਸ ਦੀ ਫੀਸ ਪਹਿਲਾਂ ਪੰਜ ਲੱਖ ਸੀ, ਹੁਣ ਢਾਈ ਲੱਖ ਕੀਤੀ ਗਈ ਹੈ। ਤੇ ਦਸਵਾਂ, ਨਗਰ ਨਿਗਮ ਦੇ ਇਲਾਕੇ 'ਚ ਹਰ ਗਰੁੱਪ ਨੂੰ ਮਾਡਲ ਸ਼ਾਪ ਖੋਲ੍ਹਣਾ ਜ਼ਰੂਰੀ ਹੋਵੇਗਾ। ਪਹਿਲਾਂ ਦੋ ਦੁਕਾਨਾਂ ਜ਼ਰੂਰੀ ਸੀ, ਹੁਣ ਇਸ ਨੂੰ ਇੱਕ ਦੁਕਾਨ ਕਰ ਦਿੱਤਾ ਗਿਆ। ਤਾਂ ਇਹ ਦਸ ਵੱਡੇ ਬਦਲਾਵ ਸ਼ਰਾਬ ਨੀਤੀ 'ਚ ਹੁਣ ਕੀਤੇ ਗਏ ਨੇ, ਜਿਸ ਨਾਲ ਆਮ ਜਨਤਾ ਲਈ ਸ਼ਰਾਬ ਤਕਰੀਬਨ ਚਾਲੀ ਤੋਂ ਪੰਜਾਹ ਰੁਪਏ ਮਹਿੰਗੀ ਹੋ ਜਾਵੇਗੀ। ਤੇ ਇਸ ਸ਼ਰਾਬ ਨੀਤੀ ਨਾਲ ਪੰਜਾਬ ਸਰਕਾਰ ਨੂੰ ਗਿਆਰਾਂ ਹਜ਼ਾਰ ਦੋ ਸੌ ਕਰੋੜ ਰੁਪਏ ਕਮਾਉਣ ਦਾ ਮੌਕਾ ਮਿਲ ਰਿਹਾ ਹੈ ਤੇ ਸਰਕਾਰ ਨੇ ਤਕਰੀਬਨ ਗਿਆਰਾਂ ਹਜ਼ਾਰ ਕਰੋੜ ਦਾ ਟੀਚਾ ਰੱਖਿਆ ਹੈ ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਛੱਬੀ ਦੇ ਵਿੱਚ ਸ਼ਰਾਬ ਰਾਹੀਂ ਪੈਸਾ ਕਮਾਉਣ ਦਾ। ਤੇ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਪਰ ਇਸ ਸ਼ਰਾਬ ਨੀਤੀ ਦੇ ਨਾਲ ਨਾਲ ਵਿਰੋਧੀ ਵੀ ਲਗਾਤਾਰ ਸਵਾਲ ਚੁੱਕ ਰਹੇ ਨੇ ਤੇ ਵਿਰੋਧੀਆਂ ਨੇ ਪੰਜਾਬ ਸਰਕਾਰ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ ਕਿ ਪਿਛਲੇ ਤਿੰਨ ਸਾਲਾਂ ਦੀ ਸ਼ਰਾਬ ਨੀਤੀ ਦਿੱਲੀ ਦੇ ਆਧਾਰਿਤ ਸੀ ਤੇ ਹੁਣ ਇਸ ਤੇ ਕਾਰਵਾਈ ਕੀਤੀ ਜਾਵੇ। ਤੁਹਾਡਾ ਕੀ ਕੁਝ ਕਹਿਣਾ ਇਸ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਸ਼ਰਾਬ ਨੀਤੀ ਦੇ ਵਿੱਚ ਕਿਸ ਤਰ੍ਹਾਂ ਦੇ ਬਦਲਾਵ ਇਹ ਹੋਏ ਨੇ।